ਇੱਥੇ ਦੇ ਦੋ ਬਾਈ।
ਆ ਜਾ, ਆ
ਆ ਜਾ, ਆ
ਆ ਦੇ ਆ ਦੇ, ਦੇਖ ਸਕਦੇ ਹੋ ਬਾਈ ਬੱਚੇ ਕਿਵੇਂ ਰੋ ਰਹੇ ਨੇ ਵਿਚਾਰੇ ਹਨਾ।
ਜਾ ਪੁੱਤ, ਆ ਜਾ, ਆ ਜਾ, ਕੁਛ ਆ ਜਾ ਪੁੱਤ, ਆ ਜਾ।
ਘਰ ਛੱਡਣਾ ਬਹੁਤ ਔਖਾ ਹੈ, ਘਰ ਛੱਡਣਾ ਬਹੁਤ ਔਖਾ ਹੈ।
ਹਾਂ, ਘਰ ਨਾ ਰੋਈ ਜਾਂਦੀ ਛੋਟੀ ਆ, ਰੋਈ ਜਾਂਦੀ ਵਿਚਾਰੀ।
ਇਹ ਜਿਹੜੇ ਹਾਲਾਤ ਨੇ ਦੇਖ ਸਕਦੇ ਹੋ, ਇੱਕ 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 ਧੀ, ਸਾਡੀ ਧੀ ਆਪਣੀ
ਆ ਜਾ ਪੁੱਤ, ਤੂੰ ਸਾਡੀ ਕੁੜੀ ਆ ਜਾ।
ਆ ਜਾ ਮੇਰਾ ਪੁੱਤ, ਆ ਜਾ, ਫੜ ਕੇ ਰੱਖੋ।
ਦੇਖ ਸਕਦੇ ਹੋ, ਛੋਟਾ ਬੱਚਾ ਵਿਚਾਰਾ, ਇਹਨਾਂ ਨੂੰ
ਚੱਲ ਮੇਰਾ ਪੁੱਤ, ਫੜ ਕੇ ਰੱਖ।
ਇਹਨਾਂ ਨੂੰ ਕੁਝ ਨਹੀਂ ਪਤਾ ਵਿਚਾਰਿਆਂ ਨੂੰ ਹਨਾ ਵੀ ਕੀ ਨੁਕਸਾਨ ਹੋ ਰਿਹਾ ਕੀ ਨਾ।
ਆ ਜਾ, ਆ ਜਾ ਪੁੱਤ, ਕੁਛ ਘਬਰਾ ਨਾ ਮੇਰਾ ਪੁੱਤ,
ਆਇਆ ਧੀਏ, ਆ ਜਾ।
ਆ ਜਾ।
ਉਹ ਯਾਰ ਵੇਦੀ ਯਾਰ ਘਰ ਛੱਡਣੇ ਬਹੁਤ ਔਖੇ ਨੇ।
ਛੋਟੀ ਰੋਣੀ ਛੋਟੀ ਛੋਟੀ ਰੋਂਦੀ ਹੈ। ਆ ਮੇਰਾ ਪੁੱਤ ਓਏ, ਇਹ ਮੇਰਾ ਪੁੱਤ ਦਲੇਰ ਆ, ਮੇਰੀ ਬਿਲਕੁਲ ਛੋਟੀ ਕੁੜੀ ਇਹਦੇ ਵਰਗੀ ਆ।
ਕਿਵੇਂ ਕੋਠਿਆਂ ਦੇ ਉੱਪਰ ਖੜ ਕੇ ਬੇਸਬਰੀ ਨਾਲ ਇੰਤਜ਼ਾਰ ਕਰਨਾ ਕਿ ਕੋਈ ਆਊਗਾ, ਤੇ ਕਿਵੇਂ ਨਿਉਆਂ ਦੇ ਵਿੱਚ ਪਾਣੀ ਪੈ ਰਿਹਾ, ਆਪਣੇ ਹੱਥੀਂ ਘਰ ਪਾਏ ਤੇ ਅੱਜ ਸਾਹਮਣੇ ਨਿਉਆਂ ਦੇ ਵਿੱਚ ਪਾਣੀ ਪੈਂਦਾ ਦੇਖ ਰਹੇ ਨੇ।
ਆ ਜਾ, ਆਇਆ ਪੁੱਤ, ਆ ਜਾ ਮੇਰਾ ਪੁੱਤ, ਆ ਜਾ, ਆ ਜਾ।
ਧੰਨ ਨੇ ਇਹ ਲੋਕ ਵੀ, ਧੰਨ ਨੇ ਬਾਈ ਜਿਹੜੇ ਮਾਰਾਂ ਝੱਲਦੇ ਆ।
ਇਹਨੂੰ ਫੜ ਕੇ ਰੱਖੀ ਮਾੜਾ ਜਿਹਾ ਦਿਲ ਦਿਲਜੀਤ, ਇਹਨੂੰ ਇਹਨੂੰ ਫੜ, ਕੰਧ ਨੂੰ ਫੜ, ਕੰਧ ਨੂੰ ਫੜ ਦੇ।
ਨਹੀਂ ਬਾਈ, ਸਹੀ ਹੈ ਨੰਬਰ, ਤੁਹਾਨੂੰ ਦੁਬਾਰਾ ਹੀ ਲਿਖ ਲਓ, ਦੁਬਾਰੇ ਲਿਖਾਈ ਬਾਈ ਨੰਬਰ।
ਇੱਥੇ ਇੱਥੇ ਪੈਰ ਰੱਖ।
ਇਹ ਸੱਤ ਛੇ ਨੌ ਦੋ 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 ਵਾਰੀ ਜ਼ੀਰੋ ਇੱਕ
ਪੌੜੀ ਲਿਆਓ, ਪੌੜੀ ਨਾਲ ਜਾਊਗਾ ਬਾਈ, ਬਾਈ ਜਾਊ ਨਾ। ਕੋਈ ਨਹੀਂ, ਛੱਡ ਦਾਂਗੇ, ਛੱਡ ਦਾਂਗੇ, ਨਾਲ ਆਊ ਬਾਈ।
ਜ਼ੀਰੋ ਤੋਂ ਬਾਅਦ ਇੱਕ ਜ਼ੀਰੋ ਜ਼ੀਰੋ।
ਕੋਈ ਨਹੀਂ, ਬਾਈ ਤੋਂ ਸੇਵਾ ਲਵਾਂਗੇ, ਸੇਵਾ ਵੀ ਕਰਵਾਵਾਂਗੇ ਨਾਲ। ਕੋਈ ਵਿਹਲਾ ਹੋਣਾ ਫੇ ਇੱਧਰ ਫਸਿਓ ਪਏ ਆ, ਨਾਲੇ ਲੋਕਲ ਫਿਰ ਵੀਰ ਆ। ਕੋਈ ਨਹੀਂ ਭੈਣੇ, ਆ ਗਏ ਅਸੀਂ, ਬਹੁਤ ਹੁਸ਼ਿਆਰਪੁਰ ਤੋਂ ਆਏ ਆ ਭੈਣੇ, ਉੱਥੇ
ਨੂਰ ਆ ਜਾ,
ਹਾਂ, ਛਿਹੱਤਰ ਨੌ ਸੌ ਬਾਈ ਜ਼ੀਰੋ ਜ਼ੀਰੋ ਇੱਕ ਸੌ, ਸਹੀ ਆ ਇਹ ਨੰਬਰ ਆ।
ਕੰਮ ਚੱਲਦਾ ਸੀ ਸੇਵਾ। ਪੁੱਤ ਰੋਣਾ, ਕੋਈ ਗੱਲ ਨਹੀਂ ਪੁੱਤ, ਰੋਣਾ ਕੁਛ ਨਹੀਂ ਹੁੰਦਾ,
ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਹੱਥ ਫੜਾ, ਐਂ ਜੀ ਚੜਿਆ,
ਰੋਣਾ ਮੇਰਾ ਪੁੱਤ।
ਪੌੜੀ ਉੱਤੋਂ ਦੀ ਆ ਜਾ ਪੁੱਤ,
ਪੌੜੀ ਉੱਤੋਂ ਦੀ ਆ ਜਾ ਮੇਰਾ ਪੁੱਤ, ਨਾਲ ਲੈ
ਚੜ ਜਾ,
ਰੁਕ ਜਾ, ਬੋਰਡ ਅੱਗੇ ਕਰ ਲੈਂਦਾ ਫਿਰ ਤੁਹਾਨੂੰ।
ਜਾਓ, ਨਾਲ ਲੈ ਜਾਓ, ਬੂਟ ਬੂਟ ਅੱਗੇ ਲੈ ਜਾਓ।
ਹੱਥ ਫੜ। ਕੁਛ ਨਹੀਂ ਹੁੰਦਾ ਪੁੱਤ, ਫਿਰ ਕੀ ਉਹਦੇ ਮਾਮੇ ਨੇ ਆਏ ਨਾ ਅੱਗੋਂ।
ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਰੋਣਾ ਨਹੀਂ ਮੇਰਾ ਪੁੱਤ, ਇਹ ਬਸ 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 ਮੇਰਾ ਪੁੱਤ, ਇੱਥੇ ਨਾ ਫੜ ਕੇ, ਫੜ
ਹੌਲੀ ਹੌਲੀ,
ਹੌਲੀ ਹੌਲੀ ਫੜੀ ਬਾਈ ਦਲਜੀਤ ਬਾਈ,
ਕੇ ਆ ਜਾ। ਉਤਰੂੰਗੀ ਮੇਰਾ ਪੁੱਤ, ਆ ਜਾ ਥੱਲੇ ਬੈਠ,
ਰੁਕ ਜਾ, ਮੇਰੇ ਮੁੰਡੇ ਪੈਰਾਂ
ਹੌਲੀ।
ਆ
ਕੋਈ
ਸੇ ਉਤਰ ਜਾਂਦੀ ਨਾ।
ਮੋਢੇ ਪੈਰਾਂ ਤੇ, ਹਾਂ ਏਦਾਂ, ਹਾਂ
ਨਾ ਕੋਈ ਨਾ, ਮੈਂ ਤਾਰ ਦਿੰਦਾ।
ਆ ਗਿਆ, ਆ ਗਿਆ, ਆ ਜਾ ਪੁੱਤ, ਆ ਜਾ, ਕੁਛ ਨਹੀਂ ਹੁੰਦਾ।
ਬਸ ਬਸ ਬੈਠ ਮੇਰਾ ਪੁੱਤ, ਰੋਣਾ ਇੱਥੇ ਬੈਠ, ਇੱਥੇ ਬੈਠ।
ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਉਰੀ ਬਹਿ ਜਾ।
ਇੱਕ ਹੋਰ ਇੱਧਰ ਹੈਗੇ ਘਰ, ਉਹਨਾਂ ਨੂੰ ਪੁੱਛ
ਆ ਜੈਕਟ ਪਾ,
ਰੋਣਾ ਨਹੀਂ, ਰੋਣਾ ਨਹੀਂ
ਲਈਏ
ਇੱਕ
ਪੁੱਤ, ਬਹਿ ਜਾ।
ਜੈਕਟ ਪਾ, ਆਹ ਕਰ
ਇੱਧਰ ਬੱਚਾ ਤੇ ਇੱਕ ਬੀਬੀ ਆ, ਉਹ ਲੈ ਲਈਏ ਪਹਿਲਾਂ।
ਆਪਣੇ।
ਆ ਪਰਲੇ ਪਾਸੇ ਉਹ ਮੁੰਡਾ ਗਿਆ ਉਧਰ।
ਆ ਬੱਚਾ ਤੇ ਜੈਕਟ ਪਵਾ ਦੋ ਬਾਈ,
ਚੱਲੀਏ ਬਾਈ,
ਚੱਲ
ਜੈਕਟ
ਭਾਜੀ ਖਿੱਚੀ ਰਾਜੀ।
ਜੇ ਕੋਈ ਲੋੜ ਹੋਈ ਫੋਨ ਮਾਰ ਦਿਓ ਬਾਈ।
ਆ ਫੜ ਮੇਰਾ ਪੁੱਤ, ਜੈਕਟ ਪਾ, ਜੈਕਟ ਪਾ ਮੇਰਾ ਪੁੱਤ, ਲੈ ਫੜ, ਕੁਛ ਨਹੀਂ ਹੋਣਾ ਮੇਰਾ ਪੁੱਤ,
ਕੀ
ਕੁਛ ਨਹੀਂ ਹੁੰਦਾ।
ਰੋਣਾ ਰੋਣਾ, ਪਾਣੀ ਪੀ,
ਕਰਨਾ, ਜਾਣਾ ਕਿਹਨੇ? ਬੱਚੇ ਨੇ ਲਿਆ ਫਿਰ
ਕਿਹੜੀ ਜੀ? ਉਹ ਵਾਲੀ, ਉਹ ਚਲ ਗਿਆ ਮੁੰਡਾ, ਲੱਗ ਗਿਆ ਪਤਾ ਬੱਚਾ ਬੀਬੀ ਆ।
ਕਿੱਧਰ ਦੀ?
ਹਾਂਜੀ ਭਾਈ, ਕਰ ਸਟਾਰਟ।
ਉਹ ਦੂਜੀ ਕਿਸ਼ਤੀ ਬਾਕੀ
ਉਹ ਕੱਢ ਲੈਣੇ, ਲੈ ਫੜ ਮੇਰਾ ਪੁੱਤ, ਪਾਣੀ ਪੀ, ਪਾਣੀ ਪੀ ਮੇਰਾ ਪੁੱਤ। ਓਏ ਮੇਰਾ ਪੁੱਤ ਓਏ, ਕੀ ਨਾਮ ਮੇਰੇ ਪੁੱਤਰ ਦਾ?
ਉਹ ਕੋਈ ਨੀ, ਘਰ ਲੱਭ ਲੈਨੇ ਆ, ਲੈ ਜਾਂਦੇ।
ਫਿਰ ਹੁਣੀ ਲੈ ਚੱਲਦੇ ਨਾ ਬਾਈ।
ਹੈ ਆ ਦੇਖ, ਰੋਂਦੀ ਨਹੀਂ ਛੋਟੀ ਜੀ, ਦੇਖ ਹੈ
ਓਏ ਉਹ ਮੁੰਡੇ ਘਰ ਵਾਲੇ ਨੇ ਗਿਆ।
ਹਾਂ,
ਭਾਜੀ ਖਿੱਚੀ ਰਾਜੀ।
ਛੋਟੀ ਰੋਂਦੀ ਨਹੀਂ ਸਾਡੀ ਕੁੜੀ ਓਏ। ਠੀਕ ਆ, ਪੜ੍ਹਦੀ ਆ? ਪੜ੍ਹਦਾ ਮੇਰਾ ਪੁੱਤ?
ਇਹ ਨਾ ਮਾਰੋ, ਚੱਲ ਗਿਆ।
ਕਿਹੜੀ ਕਲਾਸ ਚ ਪੜ੍ਹਦਾ ਦੱਸ? ਐਲ ਕੇ ਜੀ ਚ। ਇਹ ਡੈਡੀ ਆ, ਆ ਭੈਣ
ਲੈ ਕੇ ਜਾਣਾ ਫਿਰ? ਲੈ ਜਾਓ ਬਾਈ ਫਿਰ, ਹੁਣੀ ਚੜਾ ਲਓ।
ਕਿੱਧਰ ਪਾਈ ਹੈ ਉੱਪਰ ਦੀ?
ਉਰੀ ਆ ਗਈ।
ਇੱਥੇ ਆ ਜਾਣਗੇ, ਇੱਥੇ ਆ ਜਾਣਗੇ, ਇੱਥੇ ਹੀ।
ਚਲ ਆ ਜਾ।
ਨਹੀਂ ਇੱਧਰ ਆਈ ਹੈ ਕਿ ਇੱਥੇ ਚਲਾਉਣਾ?
ਤੇ ਘਰੇ ਘਰੇ ਨਹੀਂ ਜਾ ਸਕਦਾ ਆਪਣੇ ਐਂ ਦੀ।
ਮੈਨੂੰ ਤਾਂ ਮੁੰਡਾ ਕਹਿੰਦਾ ਘਰੇ ਲੈ ਆਓ ਇੱਥੇ ਬਜ਼ੁਰਗ ਤਾਂ
ਘਰੇ ਬਾਈ ਜਾ ਸਕਦਾ ਘਰੇ, ਪਰ ਕੌਣ ਕਿਹਨੂੰ ਲਿਜਾਣਾ ਕਿਹਨੂੰ ਮਾਤਾ?
ਆਹੋ, ਆਉਂਦੀ ਕਰ ਲਈਏ ਘਰੇ।
ਬੱਚਾ ਹੈਗਾ।
ਚੱਲ ਮਾਤਾ ਨੂੰ ਉਧਰ ਹੀ ਚੜਾਓ ਯਾਰ,
ਆਹ
ਚੜਾ ਬਾਈ,
ਆ
ਪਾਣੀ ਥੋੜਾ ਨਾ ਲਾਓ।
ਚੜਾ
ਨਹੀਂ, ਦੋ
ਫੋਨ ਬਾਈ ਤੇਰਾ ਬਾਈ ਦਾ
ਮਾਤਾ ਨੂੰ ਲੈ ਕੇ।
ਦੋ ਤਿੰਨ ਫੁੱਟ ਹੈਗਾ।
ਆ ਚੱਲਿਆ ਫਿਰ ਲਾਓ ਉੱਥੇ, ਲਾਓ ਲਾਓ ਫਿਰ ਉਧਰ ਲਾਓ।
ਆ ਫੋਨ।
ਰੋਣਾ ਨਹੀਂ ਪੁੱਤ, ਰੋਣਾ ਨਹੀਂ, ਚੁੱਪ ਕਰ।
ਪੁੱਤ ਪਾਣੀ ਪੀ ਮੇਰਾ ਪੁੱਤ, ਪੀ ਲੈ ਪਾਣੀ। ਆ ਢੱਕਣ ਲਾ ਵੀਰ।
ਐਂ ਦੀ ਕਰੋ ਨਾ, ਐਂ ਦੀ, ਐਂ ਦੀ।
ਆਓ ਤਾਂ ਆ ਗਿਆ ਥੱਲੇ ਥੱਲੇ ਆ ਕੇ ਪੌੜੀਆਂ ਚੜਾ ਲੈਨੇ ਆ।
ਉਰੀ ਆ ਗਏ, ਉਰੀ ਆ ਗਏ।
ਚੱਲ ਚਲਾ ਵੇ।
ਹੇ ਵਾਹਿਗੁਰੂ, ਏ ਰੱਬਾ ਮੇਰਿਆ।
ਬਾਹਲੀ ਫੜੀ ਗਰਮੀ।
ਹੂੰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਸੀਂ ਦੇਖ ਰਹੇ ਆ ਵੀ ਜੋ ਹਾਲਾਤ। ਇਹ ਬਾਈ ਕਿਹੜਾ ਪਿੰਡ ਪੈਂਦਾ ਇਹ?
ਇੱਧਰ ਹੀ ਆ, ਕਿੱਧਰ?
ਇਹ ਬੰਡਾਲਾ
ਬੰਡਾਲਾ।
ਹਾਂਜੀ ਹਾਂਜੀ, ਉਧਰ ਹੀ ਚੜਾਓ।
ਬੰਡਾਲਾ ਪਿੰਡ ਦੇ ਵਿੱਚ ਆ। ਪੱਟੀ ਤੋਂ ਕਿੰਨੀ ਦੂਰ ਆ ਬਾਈ? ਪੱਟੀ ਤੋਂ ਵੀਹ ਕਿਲੋਮੀਟਰ ਦੂਰ ਪੱਟੀ ਤੋਂ ਪਹੁੰਚ ਚੁੱਕੇ ਆ।
ਪੱਟੀ ਤੋਂ ਵੀਹ ਕਿਲੋਮੀਟਰ ਦੂਰ।
ਦੋ ਵੋਟਾਂ ਸਾਡੀਆਂ ਟਾਂਡਾ ਏਰੀਏ ਦੇ ਵਿੱਚ ਛੱਡੀਆਂ ਹੋਈਆਂ। ਜੇ ਕੋਈ ਉੱਥੇ ਕੋਈ ਮੁਸੀਬਤ ਪੈਂਦੀ ਆ ਜਾਂ ਕਿਸੇ ਨੂੰ ਕੋਈ ਲੋੜ ਪੈਂਦੀ ਆ ਤੇ ਉਹ ਸਾਡੇ
ਅਜੇ ਹੱਥ ਲਈ ਆਉਨੇ ਵੀਰ।
ਹਾਂਜੀ ਹਾਂਜੀ।
ਹੈਲਪਲਾਈਨ ਨੰਬਰਾਂ ਦੇ ਸੰਪਰਕ ਕਰਕੇ ਉਹ ਵੋਟਾਂ ਵੋਟਾਂ ਤੇ ਉੱਥੋਂ ਲੈ ਸਕਦਾ। ਤੇ ਅੱਵਲ ਤਾਂ ਪਾਣੀ ਦਾ ਵਹਾਅ ਜਿਹੜਾ ਉਹ ਘਟ ਚੁੱਕਾ ਆ। ਆ ਜਾਓ ਆ ਜਾਓ ਮਾਤਾ ਆਈ, ਮਾਤਾ ਮਾਤਾ ਆਈ। ਆ ਪੁੱਤ ਨੇ ਵੀ ਜਾਣਾ,
ਮੈਂ ਤਾਂ ਅੰਦਰ ਦੀ ਅੰਦਰ ਦੀ ਕੱਢ ਲਈਏ।
ਹੱਥ ਪਾ ਕੇ ਰੱਖ ਪੁੱਤ, ਹੱਥ ਪਾ ਕੇ ਰੱਖ।
ਆ ਜਾਓ ਆ ਜਾਓ।
ਮਾਤਾ ਜੜੂ ਕਿਦਾਂ ਚੜਾਉਣੀ ਪੈਣੀ ਹੈ।
ਆ ਜਾ ਬੇਬੇ, ਆ ਜਾ।
ਮਾਤਾ ਕਹਿੰਦਾ ਟੱਪ
ਬੇਬੇ ਨੂੰ ਬਾਈ ਉਤੇ ਵਾਂਗੂ ਤੂੰ ਉਤੇ ਤੇਰੇ ਗੋ ਇੱਥੇ ਚੜਾ ਲਾਂਗੇ ਮੋਢਿਆਂ ਤੇ ਬਾਈ, ਉਰੇ ਉਰਲੇ ਪਾਸੇ ਉਰੇ ਰਹਿ।
ਮੈਂ ਤਾਂ ਹੀ ਤੁਹਾਨੂੰ ਆਏ ਅੰਦਰ ਦੀ ਲੈ ਜਾਂਦੇ ਹੈ। ਵੜ ਜਾਂਦੀ ਪਾਣੀ ਗੋਡੇ ਗੋਡੇ ਤੋਂ ਜ਼ਿਆਦਾ ਹੈ।
ਤੁਸੀਂ ਇਧਰੋਂ ਫੜ ਲਓਗੇ, ਮੈਂ ਉਧਰੋਂ ਫੜਾਵਾਂ ਬੀਬੇ?
ਕਿੰਨੇ ਕੁ ਪਾਣੀ ਚੱਲ ਜਾਂਦੀ?
ਹਾਂ ਉਧਰੋਂ ਫੜਾ।
ਲੈ ਜਾਂਗੇ ਬਾਈ। ਦੇਖ ਸਕਦੇ ਹੋ ਸੰਗਤ ਜੀ, ਵਿਚਾਰੇ
ਚਾਰ ਫੁੱਟ।
ਬੇਬੇ ਤੋਂ ਚੜ੍ਹ ਨਹੀਂ ਹੋਣਾ ਯਾਰ, ਉਧਰ ਦੀ ਲਾਓ।
ਬਜ਼ੁਰਗ ਅੱਜ
ਉਹ ਘਰ ਜਾਓ, ਘਰ
ਨਹੀਂ
ਪੰਜਾਬ ਬਹੁਤ ਵੱਡੀ ਮਾਰ ਚੱਲ ਰਿਹਾ ਹੈ,
ਜਾਓ ਯਾਰ, ਨਾ ਕਰੋ ਨਾ ਕਰੋ। ਚੱਲ ਇੱਧਰ ਰੋਕ ਬਾ ਮਾਤਾ, ਰੋਕ ਇੱਥੇ।
ਬਹੁਤ ਵੱਡੀ ਮਾਰ ਚੱਲ ਰਿਹਾ ਹੈ
ਚਲੋ
ਨਹੀਂ ਨਹੀਂ, ਐਂ ਦੀ ਆਪਣੇ ਨਾ
ਪੰਜਾਬ ਤੇ।
ਮੋੜ ਉਧਰ ਨੂੰ
ਬੇਬੇ ਸਾਡੇ
ਉੱਥੇ ਬੰਨੀ ਜੀ ਹੈਗੀ, ਉੱਥੇ ਚੜ ਜੂਗੀ।
ਯਾਰ, ਬਲਜੀ ਚੱਲ ਯਾਰ ਉਧਰ।
ਬਜ਼ੁਰਗ ਦੇਖ ਸਕਦੇ ਹੋ। ਤੇ ਉਧਰ ਪਰਾਂ ਦੀ ਬਾਈ, ਪਰਾਂ ਦੀ
ਉਹ ਮੰਨੀ ਦੀ ਗੱਲ, ਉਧਰ ਦੀ ਚੱਲ, ਘਰੋਂ ਚਲੋ, ਘਰ ਚਲੋ ਯਾਰ, ਘਰ ਚਲੋ।
ਆ ਘਰ ਥਾਣੀ ਜਾ।
ਫਸ ਗਿਆ।
ਹਾਂਜੀ
ਜ਼ੋਰ ਨਾ।
ਜ਼ੋਰ ਨਾਲ ਬੋਲੋ ਨਹੀਂ।
ਹਾਂਜੀ।
ਆ ਬਾਕੀ ਤੋਂ ਕੀ ਬਣਾਈ
ਵਕਤ ਤੋਂ ਲਓ ਜੀ,
ਹਾਂ ਹਾਂ, ਕੀ ਹਾਲ ਬਾ?
ਪਾਲੇ ਕਿੱਥੇ ਆ ਤੁਸੀਂ?
ਮੈਂ ਬਸ ਬਹਿ ਗਏ, ਆਇਆ ਨਾ ਪੰਦਰਾਂ ਵੀਹ ਮਿੰਟਾਂ 'ਚ।
ਉਹ ਬੰਦਾ ਕੰਮ ਵਿਚਾਲੇ। ਹੈਲੋ,
ਪਾਲੇ ਪਾਲੇ ਕਿੱਥੇ ਆ
ਉਹ ਆ ਰਿਹਾ ਬਾਈ।
ਹਾਂਜੀ ਹਾਂਜੀ ਵੀਰ,
ਤੁਸੀਂ?
ਚੱਲ ਠੀਕ ਆ।
ਆ ਗਏ ਬਸ। ਇੱਕ ਮਾਤਾ ਬਿਠਾ ਲਈਏ, ਤੇਰੇ ਕੋਲ ਆ ਗਏ।
ਕਿੱਥੇ ਆ ਤੁਸੀਂ?
ਕੀ
ਚੱਲ ਅਸੀਂ ਬੰਡਾਲਾ ਪਿੰਡ ਆ।
ਐਂ ਐਂ ਦੀ ਕਰੋ, ਐ ਲੋ
ਤੁਸੀਂ ਨਾ ਉਹ ਜਿਹੜੀ ਕਾਲ ਇੱਕ ਆਈ ਉਹ ਚੱਕ ਲਓ। ਅਸੀਂ ਇਧਰ ਮਾਤਾ ਨੂੰ ਦੋ
ਤਾਰ ਹੋਊ ਇੱਕ ਤਾਰ
ਹੈ।
ਕਾਲਾਂ ਚੱਕ
ਤਾਰ ਆ, ਪਰਾਂ ਦੀ ਆਉਣਾ ਪਊ ਬਾਈ,
ਨਹੀਂ ਨਹੀਂ, ਤਾਰ ਨਹੀਂ ਗਈ, ਆਵੇ ਬੂਹਾ ਉੱਤੋਂ ਦੀ ਲੈ ਜਾ,
ਫੜਾਉਣੀ ਕਿਹੜੇ ਘਰੇ ਆ?
ਆ ਉੱਪਰ ਦੀ ਲੈ ਜਾਈਏ ਇੱਧਰ, ਆ ਉੱਪਰ ਦੀ ਲੈ ਜਾਈਏ, ਉੱਪਰ
ਉੱਪਰ ਦੀ ਲੈ ਜੀ। ਹਾਂ, ਉਹ ਉੱਥੇ
ਉੱਪਰ ਦੀ ਲੈ ਕੇ ਆਉਣੇ
ਦੋ ਕਾਲਾਂ ਤੁਸੀਂ ਨਾ ਆਪਾਂ ਚੈੱਕ ਕਰ ਲਈਆਂ, ਹੈਂਡਲ ਬੱਚੇ ਕੱਢ ਲਏ ਆ।
ਤੇ ਇੱਕ ਬੱਚਾ ਜਿਹੜੇ ਬੰਦਿਆਂ ਨੇ ਜਾਣਾ ਉਹ ਕਿਹੜੇ ਆ?
ਬਾਈ। ਗੱਡੀਆਂ ਵੀ ਫਸ ਕੇ ਰਹਿ ਗਈਆਂ ਨੇ ਪਾਣੀ 'ਚ।
ਤੈਨੂੰ ਇੱਕ ਮਿੰਟ ਕਰਦਾ ਬਾਈ।
ਚੱਲ ਸਹੀ ਆ, ਸਹੀ ਆ, ਫੜ ਲਓ।
ਅਜੀ ਉਹ ਮੁੰਡਾ ਕਹਿੰਦਾ ਯਾਰ ਸਾਡੇ ਇੱਕ ਘਰੋਂ ਰੋਟੀ ਦੂਜੇ ਘਰ ਪਹੁੰਚਾਉਣੀ ਆ, ਇੱਕ ਘਰ ਹੀ ਪੱਕੀ ਹੋਊ।
ਇਹ ਅਸੀਂ ਇਹ ਅਸੀਂ ਦੂਸਰੇ ਬੰਨ ਤੇ ਛੱਡ ਕੇ
ਪਹੁੰਚਾ
ਉਹ ਮੁੰਡਾ
ਆਉਣਾ, ਸਾਨੂੰ ਦੋ ਘੰਟੇ ਲੱਗ ਜਾਣੇ।
ਕਰ ਦਿੰਨੇ ਆ।
ਇੱਧਰਲੀਆਂ ਕਾਲਾਂ ਤੁਸੀਂ ਦੇਖੋ,
ਇੱਧਰ ਇੱਧਰ ਜੋੜ ਮੋੜੋ।
ਐ ਮਨਜੋਤ ਵੀਰ,
ਇਹ ਕਾਲਾਂ ਸਾਰੀਆਂ ਇੱਧਰਲੀਆਂ ਤੁਸੀਂ ਦੇਖਣੀਆਂ, ਅਸੀਂ ਦੂਰ ਜਾ ਰਹੇ ਆ ਇਹਨੂੰ
ਹਾਂਜੀ,
ਮਨਜੋਤ ਭਾਈ ਨੂੰ
ਦੇਖ ਸਕਦੇ ਹੋ ਬਾਈ ਹਾਲਾਤ।
ਛੱਡਣ, ਬਹੁਤ ਦੂਰ ਜਾ।
ਉਹ ਲੈ ਜਾਓ।
ਪਾਣੀ ਲੈਣ ਬੰਦੇ ਭੇਜਣ ਲੱਗੇ ਆ, ਪਾਣੀ ਭੇਜੋ ਲੈਣ ਬੰਦੇ।
ਕਰਦਾ ਫਿਰ ਭਲਵਾਨ ਨਾਲ।
ਪਾਣੀ ਦੇ ਜਾਣੇ ਜੀ, ਦੇ ਜਾਣੇ, ਦੇ ਜਾਣੇ।
ਕਿੰਨੇ ਮਤਲਬ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ ਪੰਜਾਬ ਬਈ ਹਨਾ, ਕਿਵੇਂ ਬਜ਼ੁਰਗ ਮਾਵਾਂ ਸਾਡੀਆਂ, ਛੋਟੇ ਛੋਟੇ ਬੱਚੇ। ਪਰਮਾਤਮਾ ਮਿਹਰ ਕਰੇ ਪੰਜਾਬ ਤੇ, ਮਿਹਰ ਭਰੇ ਹੱਥ ਰੱਖੇ। ਦੇਖ ਸਕਦੇ ਹੋ ਕਿਵੇਂ
ਭਾਈ ਦੂਜੀ ਬੋਰਡ ਕਿੱਥੇ ਆ?
ਦੂਜੀ ਬੋਰਡ ਕਾਲੀ ਕਾਲੀ ਪਿੰਡ ਆ।
ਕੋਠਿਆਂ ਦੇ ਉੱਪਰ ਵਿਚਾਰੇ ਖੜੇ ਆ ਤੇ ਘਰਾਂ ਦੇ ਵਿੱਚ ਕਿਵੇਂ ਪਾਣੀ ਵੜ ਚੁੱਕਿਆ।
ਕਾਲੇ ਕਿਹੜਾ ਪਿੰਡ ਆ? ਕਿਹੜਾ ਪਿੰਡ ਆ?
ਕਾਲੇ ਕੀ
ਕਾਲੇ ਕੇ।
ਬਜ਼ੁਰਗਾਂ ਨੂੰ ਲਿਜਾਣਾ ਪੈ ਰਿਹਾ, ਬੱਚਿਆਂ ਨੂੰ ਲਿਜਾਣਾ ਪੈ ਰਿਹਾ।
ਕਾਲੇ ਕੇ ਪਿੰਡ ਕਿੰਨੀ ਦੂਰ ਆ ਬਾਈ ਇੱਥੋਂ?
ਇਹ ਤਾਂ ਲਾਗੇ ਬਾਈ,
ਕਾਲੇ ਕੇ
ਅਸੀਂ ਬਾਬਾ ਦੀਪ ਸਿੰਘ ਸੇਵਾ
ਹੈਲੋ,
ਪਿੰਡ ਕਿੰਨੀ ਦੂਰ ਆ ਬਾਈ?
ਦਲ ਟੀਮ ਸਾਡੀ ਸਮੁੱਚੀ ਬਾਈ
ਆ ਸਾਹਮਣੇ ਕਾਲੇ ਕੀ ਆ।
ਉਹ ਮੈਂ ਕਿਹਾ ਟਾਈਮ ਬਹੁਤ ਲੱਗ ਜਾਣਾ, ਤੂੰ
ਬਸ ਉੱਥੇ
ਬਾਹਰ ਕੱਢ ਰਹੀ ਹੈ ਤੇ ਆ
ਪਾਣੀ ਲਿਆ।
ਆ ਸਾਡੇ ਕੋਲ ਹੈ।
ਬੈਨਾਂ ਵੀ ਵਿਚਾਰੀਆਂ ਬੱਚਿਆਂ ਦੀਆਂ ਇਦਾਂ ਹੀ ਖੜੀਆਂ ਨੇ ਬਾਈ।
ਉਹ ਇਹ ਤਾਂ ਸਵਾਰੀਆਂ ਉਧਰ ਦੀਆਂ ਨਿਕਲੀਆਂ, ਕਿਹੜੇ ਕਿਹੜਾ?
ਤੁਸੀਂ ਲੱਦ ਕੇ ਇਹਦੇ ਵਿੱਚੋਂ ਬੰਦੇ ਲੈ ਕੇ ਪਾਣੀ ਲੈਣ ਭੇਜੋ।
ਮੈਂ ਕਿਹਾ ਤੂੰ ਪਾਣੀ ਲਿਆ, ਪਿੱਕਾ ਭਰ ਲਿਆ ਸਾਰਾ ਹੀ।
ਆ ਜਾਓ ਮਾਤਾ, ਆ ਜਾਓ।
ਆ ਜਾਓ ਬੇਬੇ, ਪਾਨੇ ਚਾੜ ਬਾਈ।
ਉਹ ਯਾਰ ਭਾਜੀ ਭਲਵਾਨ ਦਾ ਨੰਬਰ ਹੈਗਾ
ਹਾਂ ਹਾਂ, ਪਾਨੇ ਚਾੜੀ ਬਾਈ।
ਰਾਜਵੀਰ ਭਲਵਾਨ ਦਾ ਲਾਈਵ ਆ।
ਹਾਂਜੀ ਹੈਗਾ ਹੈਗਾ। ਹਾਂ ਨਾ ਨਾ, ਇੱਕ ਮਿੰਟ ਬਾਅਦ
ਐਦੀ ਆ ਬੀਬੀ
ਲੈ ਮਾਤਾ,
ਬੇਬੇ ਨੂੰ ਚਾੜਨ ਦੀ ਬਾਈ। ਗੋਪੀ ਨੂੰ ਲਾ ਦੋ।
ਮੇਰਾ ਆਪਣੀ ਰੇਂਜ ਨਹੀਂ ਨਾ।
ਅੱਛਾ
ਆ ਮੇਰਾ ਫੋਨ ਜਿਹਾ ਫੜੀ।
ਲਿਆ ਬਾਈ, ਆ ਜਾ ਮਾਤਾ, ਹੱਥ ਫੜ ਕੇ ਚੜ।
ਮਾੜੇ ਲੱਗਦੀ ਰੇੜਦੀ ਆ।
ਇੱਕ ਮਿੰਟ ਰੁਕ ਜਾ ਮਾਤਾ, ਇੱਕ ਮਿੰਟ ਰੁਕ ਜਾ ਬਣਿਆ,
ਇੱਕ ਬਈ ਆ ਫੜ ਕੇ ਰੱਖਿਓ। ਹਾਂ ਬੋਟ।
ਵੀਰੇ ਤੂੰ ਇੱਥੇ ਹੋ ਜਾ ਵੀਰ ਜੀ।
ਹਾਂਜੀ
ਇੱਕ ਮਿੰਟ ਰੁਕ ਮਾਤਾ।
ਹੌਲੀ ਬੇਬੇ, ਕੋਈ ਨਾ ਘਬਰਾ ਨਾ।
ਆ ਦੰਦ ਕੀ ਲੱਗਾ ਤੇਰੇ?
ਆਰਾਮ ਨਾਲ, ਆਰਾਮ ਨਾਲ, ਰਿਲੈਕਸ।
ਵਾਹਿਗੁਰੂ।
ਹੌਲੀ ਹੌਲੀ ਹੌਲੀ, ਆਰਾਮ ਨਾਲ ਬੇਬੇ, ਆਰਾਮ ਨਾਲ।
ਬਣਾਇਆ
ਹਾਂ ਹਾਂ, ਪਿਆਰ ਨਾਲ ਪਿਆਰ ਨਾਲ।
ਤੁਹਾਡਾ ਹੀ ਆ।
ਹਾਂ ਹਾਂ, ਕੋਈ ਨਹੀਂ, ਇੱਥੇ ਰੱਖੋ। ਬੇਬੇ ਦੇ ਨਾਲ ਜੈਕਟ ਪਾ ਦੋ।
ਬਹਿ ਜਾ ਬੇਬੇ, ਬਹਿ ਜਾ।
ਆ ਜਾ
ਆ ਬੱਚੇ ਨੂੰ ਫੜੋ ਜੀ।
ਡਰਦੀ ਕਾਹਤੋਂ ਆ?
ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਉਹ ਡਰਦੀ ਛੋਟੀ
ਆ ਪਾ ਲਾ ਬੀਬੀ ਜੈਕਟ।
ਸੁਣਦਾ ਜਾਣਾ
ਇਹਦੇ ਬਾਈ ਦੇ ਵੀ ਪਾਓ, ਜਵਾਕ ਦੇ ਵੀ ਜੈਕਟ।
ਦੋ ਪੁੱਠੀ ਪੈ ਗਈ, ਪੁੱਠੀ ਪੈ ਗਈ ਬਾਈ,
ਆਈ ਜੀ ਕੀ ਸੀਗਾ
ਸਿੱਧੀ ਸਿੱਧੀ ਪਾ ਬਾਈ, ਪੁੱਠੀ ਪਾਈ ਜਾਂਦਾ।
ਸਿੱਧੀ ਪਾ। ਉਹ ਤਾਂ ਐ ਨੂੰ ਕਾਹਨੂੰ ਉਹ ਉਹ ਤਾਂ ਉਹ ਪਰੇ ਪੈ ਜਾ,
ਲੈ ਰੋੜੀ ਨਹੀਂ ਮਾਤਾ ਨੂੰ ਗਰਮੀ ਨਾ ਨਾ ਘਬਰਾਹਟ ਪੈ ਜਾਏ।
ਇੱਧਰ ਆ ਜਾ ਪੁੱਤ ਤੂੰ।
ਉਹ ਪੈ ਜਾ, ਦੀਦੀ ਲੈ ਕੇ ਜਾਊ।
ਹਾਂ ਬਾਈ, ਗਰਮੀ ਵੀ ਨਾ ਆ ਜੇ ਮਾਤਾ ਨੂੰ। ਰਹਿਣ ਦੇ ਬਾਈ, ਗਰਮੀ ਆ ਜਾਣੀ ਬਾਈ, ਘਬਰਾਹਟ ਨਾ ਹੋ ਜੇ।
ਭਾਜੀ ਰਹਿਣ ਦਿਓ ਜੈਕਟ, ਕੋਈ ਨਹੀਂ, ਮਾਤਾ ਨੂੰ ਗਰਮੀ ਆ ਜਾਣੀ ਬਹੁਤ।
ਉਹ ਨਾ ਐਡੀ ਜਾਗਟ ਨੂੰ ਕੀ ਆ। ਪਾਣੀ ਲੈਣਾ? ਪਾਣੀ ਤੁਸੀਂ
ਠੀਕ ਹੈ ਬਾਈ, ਹੋਰ ਤਾਂ ਨਹੀਂ ਜਾਣਾ ਕਿਸੇ ਨੇ?
ਲੈ, ਕਿੰਨੇ ਬੰਦੇ ਹੋ ਤੁਸੀਂ?
ਤੁਹਾਡੇ ਤਾਂ ਨਹੀਂ ਜਾਣਾ ਕਿਸੇ ਨੇ ਬਾਹਰ।
ਚਲੋ
ਦੇਖ ਸਕਦੇ ਹੋ ਕਿਵੇਂ ਪਾਣੀ ਲੈਣ ਦੇ ਲਈ ਮਜਬੂਰ ਹੋਏ ਨੇ, ਕਿਉਂਕਿ ਬੋਰ ਖੜ ਗਏ ਨੇ।
ਮੋਰੇ ਧੱਕਾ ਲਾ ਦੇ ਭਰਾ
ਪਾਣੀ ਲੈਣਾ ਬਾਈ?
ਆਪ ਚੱਪੂ ਬਣਾਈ।
ਮੱਝਾਂ ਵਾਲੀ ਦਵਾਈ ਅਗਲੀ ਵਾਰ ਹੈ ਤਾਂ ਨਹੀਂ ਆਪਣੇ ਕੋਲ, ਲੈ ਆਉਣੇ ਆ ਬਾਈ, ਹੁਣ ਅਗਲੀ ਵਾਰੀ ਆਵਾਂਗੇ, ਲੈ
ਅਜੇ ਨਹੀਂ
ਅਸੀਂ ਤਾਂ ਬੰਦੇ ਕੱਢ ਰਹੇ ਆ ਬਾਈ, ਬੰਦੇ ਕੱਢ ਰਹੇ ਆ ਪਹਿਲਾਂ,
ਆਵਾਂਗੇ। ਬੰਦੇ ਕੱਢ ਰਹੇ ਆ ਅਸੀਂ, ਉਦੋਂ ਬਾਅਦ ਦਵਾਈ ਲੈ ਕੇ ਆਵਾਂਗੇ।
ਪਹਿਲਾਂ ਸਾਰੇ ਬੰਦੇ ਦੁਪਹਿਰ ਤੱਕ ਕੱਢ ਦਿੱਤੇ
ਹੈ ਕੀ
ਬੰਦੇ ਡਾਕਟਰ ਲਿਆਉਂਦੇ ਆ
ਤੇ ਡਾਕਟਰ ਬਿਠਾ ਲੈਣਾ ਨਾਲ।
ਪਾਣੀ ਦੇ ਕਿੰਨੀ ਕੁ ਬੋਤਲਾਂ ਦੀ ਲੋੜ ਆ?
ਕਿੰਨੀਆਂ
ਅਸੀਂ, ਹੋਰ ਮੰਗਾ ਰਹੇ ਥੋੜੀਆਂ ਲੈ
ਉਹ ਇਹਦੀਆਂ
ਜਾਂ ਹੋਰ ਲੈ
ਧੱਕਾ ਮਾਰਦੇ ਮਾੜਾ ਜਿਹਾ ਮੋਰੇ ਧੱਕਾ ਮਾਰਦੇ ਇੱਧਰ ਨੂੰ,
ਚੱਪਲਾਂ ਵੀ ਪੀਤੇ ਦੀਆਂ ਚੱਪਲਾਂ, ਚੱਲ ਬਾਅਦ ਚ ਲੈ ਜਾਂਗੇ।
ਪਰੇ ਹੋ ਜਾ ਪਰੇ, ਬੋਰਡ ਇੱਧਰ ਜਾਣਾ
ਆ ਲੈ ਫੜ, ਇੱਕ ਹੋਰ ਚੱਕ।
ਹੋ ਲੈ ਲਓ, ਉਧਰੋਂ ਚੱਕ ਲਓ, ਇੱਥੋਂ ਚੱਕ ਲਓ ਬੋਤਲ। ਬਸ ਬਸ ਬਾਈ, ਡਿੱਗੀ ਡਿੱਗੀ ਥੱਲੇ ਚੱਕੀ ਨਹੀਂ ਜਾਣੀ।
ਉੱਪਰ ਆ ਜਾਣੀ।
ਇਹਦੇ ਉੱਤੇ ਆਣਗੇ, ਉੱਤੇ ਆਣਗੇ।
ਅਗਲਾ ਬੰਨਾ ਵੀ ਪਾ ਦੇ ਪੀਤੇ ਦਾ, ਪਰਲੇ ਪਰਲੇ ਬੰਨੇ ਵੀ ਹੱਥ ਪਾ ਲਾ।
ਆ ਜਾਣਗੇ, ਉੱਤੇ ਆਣਗੇ।
ਹੁਣ ਫੇ ਇੱਥੇ ਸਾਰੇ ਉਧਰ ਆ। ਕਿਹੜਾ ਪਿੰਡ ਆ?
ਆ ਦੇਖੋ ਕਿਵੇਂ ਬਾਏ ਕਰਦੀ ਹੈ ਬੱਚੀ ਵਿਚਾਰੀ ਆਪਣੇ ਮਾਪਿਆਂ ਨੂੰ,
ਕਿਹੜਾ ਪਿੰਡ ਸੀ ਉਹ?
ਇੱਧਰ ਜਾਣਾ
ਉਹ ਪਿੰਡ ਕਿਹੜਾ ਸੀ?
ਪਾਣੀ
ਉਹ ਕਾਲੇ ਕੇ
ਤੇ ਘਰ ਛੱਡਣ
ਉਧਰੋਂ ਸਾਰ ਲਓ ਬਾਈ,
ਇੱਕ ਕਾਲੇ ਕੇ
ਲਈ ਮਜਬੂਰ ਹੋ ਗਏ ਨੇ
ਇੱਧਰ ਅਸੀਂ ਆ ਰਹੇ ਮੁੜ ਕੇ ਫਿਰ
ਨਹੀਂ
ਵਿਚਾਰੇ ਛੋਟੇ ਛੋਟੇ
ਲੈ
ਕਾਲੇ ਕੀ ਨਹੀਂ,
ਬੱਚੇ।
ਇੱਥੇ ਜਾ
ਦੇਖ ਸਕਦੇ ਹੋ।
ਤੁਸੀਂ ਬਾਹਰ ਅੱਡਾ ਤੁਹਾਡਾ ਕਿਹੜਾ?
ਹਮ ਚੱਕ ਹਮ ਚੱਕ।
ਉਹਨਾਂ ਨੂੰ ਦੇਤੀ ਤਿੰਨ ਚਾਰ ਪੇਟੀਆਂ।
ਹਮ ਚੱਕ ਜਾਣਾ।
ਆਹੋ ਆਪਾਂ ਉੱਥੇ ਤਾਰ ਦਿੰਨੇ ਆ।
ਮਾਤਾ ਜੀ ਤੁਸੀਂ ਵੀ ਹਮ ਚੱਕ ਹੀ ਜਾਣਾ?
ਹਾਂ ਨਹੀਂ ਨਹੀਂ ਜੈਮਲ ਵਾਲੇ ਜਾਣਾ, ਹਮ ਚੱਕ ਉਤਰੂਗਾ ਉੱਥੋਂ ਗਾਂਹ ਫੋਨ ਕਰਦਾ।
ਹਮ ਚੱਕ ਉਤਰਨਾ ਪੈਣਾ ਬੇਬੇ। ਹੂੰ, ਹਮ ਚੱਕ ਤਾਰ ਦਾਂਗੇ ਇੱਕ ਵਾਰੀ।
ਇੱਥੇ ਫੋਨ ਪਿਆ ਸੀ ਇੱਕ ਆਪਣਾ।
ਘਰ ਛੱਡ ਕੇ ਜਾ ਰਹੇ ਨੇ ਤੇ ਮਾਮਾ
ਤੂੰ ਜਾਣਾ ਤਾਂ ਨਹੀਂ ਕਿਸੇ ਨੇ?
ਆਪਾਂ ਕਲੀਅਰ ਕਰਤਾ ਬਾਕੀ
ਦੇਖ ਰਹੀਆਂ ਨੇ ਬੱਚਿਆਂ ਨੂੰ। ਉਹ ਦੇਖ ਸਕਦੇ ਹੋ ਕਿਵੇਂ ਵਿਚਾਰੇ ਮਜਬੂਰ ਹੋਏ ਲੋਕ ਬਾਈ। ਸੰਗਤ ਜੀ, ਇਹ ਪੱਟੀ ਏਰੀਏ ਦੇ ਹਾਲਾਤ ਨੇ।
ਹਾਂ
ਹੁਣ ਆਪਾਂ ਐ ਨਾ ਚੱਲੀਏ।